Punjab ਦਾ ਜਿਹੜਾ ਮੁੱਢ ਹੈ, ਉਹ ਪਾਣੀਆਂ ਦੇ ਨਾਂ ਤੇ ਬੱਝਾ, ਪੰਜ ਆਬ, ਪੰਜਾਂ ਪਾਣੀਆਂ ਦੀ ਧਰਤੀ। ਤੇ ਕੁਦਰਤ ਨੇ ਇਸ ਦੇਸ਼ ਵਿੱਚ ਹਰ ਸਟੇਟ ਨੂੰ ਕੁਝ ਨਾ ਕੁਝ ਬਖਸ਼ਿਸ਼ ਕੀਤੀ ਹੈ। ਪੰਜਾਬ ਵਾਲਿਆਂ ਨੂੰ ਉਪਜਾਊ ਧਰਤੀ ਤੇ ਪਾਣੀ, ਕਿਸੇ ਨੂੰ ਕੋਲਾ ਦੇਤਾ, ਕਿਸੇ ਨੂੰ ਪੱਥਰ ਦੇਤਾ, ਕਿਸੇ ਨੂੰ ਤੇਲ ਦੇਤਾ, ਕਿਸੇ ਨੂੰ ਕੋਈ ਚੀਜ਼ ਕੁਦਰਤ ਨੇ ਬਖਸ਼ਿਸ਼ ਕੀਤੀ ਹੈ। ਉਹ ਜਿਹੜੇ ਨੈਚੁਰਲ ਰਿਸੋਰਸਿਸ ਨੇ, ਉਹਦੇ ਮਾਲਕ ਉਹ ਸਟੇਟ ਦੇ ਲੋਕ ਹੁੰਦੇ ਨੇ। ਔਰ ਜੋ ਜਦੋਂ ਬਾਹਰਲੀਆਂ ਸਟੇਟਾਂ ਵਾਲੇ ਕੁਝ ਲੈ ਕੇ ਆਉਂਦੇ, ਉਹ ਪੈਸੇ ਦੇ ਕੇ ਲੈ ਕੇ ਆਉਂਦੇ ਆ। ਅਨਫੋਰਚੂਨੇਟ ਪਹਿਲੂ ਹੈ ਵੀ ਅਸੀਂ ਭਾਵੁਕ ਲੋਕ ਹਾਂ, ਅਸੀਂ ਦੇਸ਼ ਦਾ ਫਿਕਰ ਬਹੁਤਾ ਕਰਦੇ ਹਾਂ। ਅਸੀਂ ਇਸ ਦੇਸ਼ ਦਾ ਅੰਨ ਸੰਕਟ ਦੂਰ ਕਰਨ ਲਈ ਆਪਣੇ ਨੈਚੁਰਲ ਰਿਸੋਰਸਿਸ ਖਤਮ ਕਰ ਲਏ। ਔਰ ਸਰਕਾਰਾਂ ਏਡੀਆਂ ਢੀਠ ਰਹੀਆਂ ਭਈ ਸਾਡਾ ਜਦੋਂ ਕਾਸਟ ਕੈਲਕੂਲੇਸ਼ਨਸ ਹੁੰਦੀਆਂ, ਪਾਣੀ ਦਾ ਖਰਚਾ ਜ਼ੀਰੋ ਅਕਾਊਂਟ ਫੋਰ ਹੁੰਦਾ ਹੈ। ਇਹਦਾ ਮਤਲਬ ਅਸੀਂ ਆਪਣਾ ਸਾਰਾ ਪਾਣੀ ਇਸ ਦੇਸ਼ ਦੀ ਭੁੱਖ ਦੂਰ ਕਰਨ ਲਈ ਦੇ ਦਿੱਤਾ, ਮੁਫਤ 'ਚ ਚਲਾ ਗਿਆ। ਅੱਜ ਹੁਣ ਜਦੋਂ ਰਿਪੋਰਟਸ ਆ ਗਈਆਂ ਪਾਰਲੀਮੈਂਟ 'ਚ, ਇਸ ਸੈਸ਼ਨ ਤੋਂ ਪਿਛਲੇ ਸੈਸ਼ਨ 'ਚ ਇੱਕ ਰਿਪੋਰਟ ਪੇਸ਼ ਹੋਈ ਜਿਹਦੇ 'ਚ ਕਿਹਾ ਗਿਆ, ਡਿਸਟ੍ਰਿਕਟ ਵਾਈਜ਼ ਰਿਪੋਰਟ ਪੇਸ਼ ਕਰਕੇ ਕਿਹਾ ਗਿਆ ਵੀ ਪੰਜਾਬ ਦਾ ਸਾਰਾ ਪਾਣੀ ਕੈਂਸਰਸ ਹੋ ਗਿਆ, ਕਿਸੇ ਜ਼ਿਲ੍ਹੇ 'ਚ ਘੱਟ ਹੈ, ਕਿਸੇ 'ਚ ਵੱਧ ਹੈ। ਔਰ ਇੱਕ ਰਿਪੋਰਟ ਦੋ ਸਾਲ ਪਹਿਲਾਂ ਆਈ ਵੀ ਅਸੀਂ ਬਹੁਤ ਜਲਦੀ ਤੀਸਰੇ ਐਕੁਆਫਾਇਰ ਚੋਂ ਪਾਣੀ ਕੱਢਣ ਜਾ ਰਹੇ ਹਾਂ। ਹੁਣ ਇਸ ਵੇਲੇ ਅਸੀਂ ਦੂਜੇ ਐਕੁਆਫਾਇਰ ਚੋਂ ਕੱਢ ਰਹੇ ਹਾਂ। ਜਦੋਂ ਤੀਸਰੇ ਐਕੁਆਫਾਇਰ ਜਾਵਾਂਗੇ, ਉਹਦੇ ਵਿੱਚ ਵੀ ਲੈਡ ਹੈ, ਆਰਸੀਨਿਕਸ ਨੇ, ਹੈਵੀ ਮੈਟਲਸ ਨੇ, ਔਰ ਉਹ ਇੰਨੇ ਜ਼ਿਆਦਾ ਨੇ ਵੀ ਨਾ ਉਹ ਮਨੁੱਖ ਦੇ ਪੀਣ ਦੇ ਲਾਇਕ ਹੈ ਤੇ ਨਾ ਉਹ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਫਿਰ ਜੇ ਇੱਥੇ ਸਰਵਾਈਵ ਕਰਨਾ, ਸਾਡੇ ਕੋਲ ਇੱਕੋ ਰਸਤਾ ਰਹਿ ਗਿਆ ਜਿਹੜਾ ਨੇਚਰ ਨੇ ਬਖਸ਼ਿਆ, ਸਾਡੇ ਦਰਿਆਈ ਪਾਣੀ। ਇਹ ਫਿਰ ਦੁਖਦਾਈ ਗੱਲ ਹੈ ਵੀ ਇਸ ਦੇਸ਼ ਦੇ ਵਿੱਚ ਹੁਕਮਰਾਨ ਜਿਹੜਾ ਮਰਜ਼ੀ ਰਿਹਾ ਹੋਵੇ, ਜਦੋਂ ਪਾਣੀਆਂ ਦੀ ਗੱਲ ਆਈ, ਪੰਜਾਬ ਨਾਲ ਹਮੇਸ਼ਾ ਹਰ ਇੱਕ ਸਰਕਾਰ ਨੇ ਦਿੱਲੀ ਬੈਠਿਆਂ ਨੇ ਧੋਖਾ ਕੀਤਾ। ਜਿੰਨੇ ਪਾਣੀ ਪਾਣੀ ਦੇ ਸਮਝੌਤੇ ਪੰਜਾਬ ਨਾਲ ਹੋਏ ਨੇ, ਸਾਰੇ ਟੋਟਲੀ ਅਨਕਨਸਟੀਟਿਊਸ਼ਨਲ ਨੇ। ਕਦੇ ਰੀਆਰਗੇਨਾਈਜੇਸ਼ਨ ਐਕਟ ਵਿੱਚ ਧਾਰਾ ਅਠੱਤਰ, ਉਨਾਸੀ, ਅੱਸੀ ਸਿਰਫ ਇਸ ਲਈ ਪਾਈ ਗਈ ਭਈ ਸਾਡੇ ਪੰਜਾਬ ਦੇ ਪਾਣੀਆਂ ਤੇ ਸਰਕਾਰ ਡਾਕਾ ਮਾਰਨ ਵਾਸਤੇ ਉਹ ਅਧਿਕਾਰ ਲੈ ਸਕੇ, ਸਿਰਫ ਇਸ ਲਈ। ਸਾਡਾ ਔਰ ਰੀਆਰਗੇਨਾਈਜੇਸ਼ਨ ਐਕਟ ਬਾਕੀ ਸਾਰੀਆਂ ਰੀਆਰਗੇਨਾਈਜ਼ ਹੋਈਆਂ ਸਟੇਟਾਂ ਤੋਂ ਵੱਖਰਾ ਹੈ, ਕਿਸੇ ਸਟੇਟ 'ਚ ਇਹ ਨਹੀਂ। ਔਰ ਤੁਹਾਨੂੰ ਮੈਂ ਬੜੀ ਵਾਰੀ, ਇੱਕ ਵਾਰ ਚੀਫ ਜਸਟਿਸ ਆਫ ਇੰਡੀਆ ਨੂੰ ਵੀ ਲਿਖਿਆ ਭਈ ਮੈਨੂੰ ਕੋਈ ਇੱਕ ਕੇਸ ਕੋਟ ਕਰ ਦਿਓ ਇਸ ਦੇਸ਼ ਵਿੱਚ ਵੀ ਜਿੱਥੇ ਤੁਸੀਂ ਕਿਸੇ ਨਾਨ ਰਾਈਪੇਰੀਅਨ ਸਟੇਟ ਨੂੰ ਰਾਈਪੇਰੀਅਨ ਸਟੇਟ ਦਾ ਪਾਣੀ ਮੁਫਤ ਵਿੱਚ ਦਿੱਤਾ ਹੋਵੇ।
ਇੱਕ ਵੀ ਕੇਸ ਨਹੀਂ ਹੈ। ਤੇ ਫਿਰ ਪੰਜਾਬ ਦੇ ਪਾਣੀਆਂ ਦੀ ਗਾਥਾ ਜੇ ਸ਼ੁਰੂ ਤੋਂ ਕੀਤੀ ਜਾਏ ਤਾਂ ਹਮੇਸ਼ਾ ਹੀ ਕਦੇ ਰਾਜਸਥਾਨ ਨੂੰ ਦੇ ਦਿੱਤਾ, ਦਿੱਲੀ ਨੂੰ ਦੇ ਦਿੱਤਾ, ਹਰਿਆਣਾ ਸਾਡਾ ਭਾਈਵਾਲ ਸੀ, ਹਰਿਆਣੇ ਨੂੰ ਵੀ ਜੇ ਪਾਣੀ ਦਿੱਤਾ ਉਦੋਂ ਵੀ ਇੱਕ ਕਾਣੀ ਵੰਡ ਹੋਈ, ਸਾਡਾ ਭਰਾ ਹੈ, ਅਸੀਂ ਉਹਦੇ ਨਾਲ ਸਾਡਾ ਕੋਈ ਡਿਸਪਿਊਟ ਨਹੀਂ, ਪਰ ਇੱਕ ਕਾਣੀ ਵੰਡ ਇਹ ਹੋਈ ਵੀ ਉਸ ਵੇਲੇ ਜਮਨਾ ਦਾ ਪਾਣੀ, ਸਰਸਵਤੀ ਦਾ ਪਾਣੀ, ਜਿਹੜੀਆਂ ਉਹਦੀਆਂ ਡਿਸਟ੍ਰੀਬਿਊਟਰੀਜ਼ ਸੀਗੀਆਂ, ਉਹਨਾਂ ਦਾ ਪਾਣੀ ਕਿਤੇ ਅਕਾਊਂਟ ਫੋਰ ਨਹੀਂ ਕੀਤਾ ਗਿਆ ਜਦੋਂ ਪਾਣੀ ਵੰਡੇ ਗਏ। ਅੱਜ ਭਾਰਤ ਸਰਕਾਰ ਨੇ ਜੋ ਜੰਮੂ ਕਸ਼ਮੀਰ 'ਚ ਵਾਪਰਿਆ ਬੜੀ ਮੰਦਭਾਗੀ ਘਟਨਾ, ਉਹ ਤੋਂ ਬਾਅਦ ਪਾਕਿਸਤਾਨ ਦਾ ਪਾਣੀ ਬੰਦ ਕਰਨ ਵਾਸਤੇ ਜਿਹੜੀ ਹੈ ਸੀ ਜਲ ਸੰਧੀ ਸਿੰਧੂ ਨਦੀ ਦੀ, ਉਹ ਉਹਨੂੰ ਸਸਪੈਂਡ ਕੀਤਾ। ਉੱਥੇ ਦੁਹਾਈ ਪਈ ਹੈ ਕਿਉਂਕਿ ਉਹਨਾਂ ਦੀ ਸਾਰੀ ਇਕੋਨਮੀ, ਸਾਰਾ ਰਹਿਣ ਸਹਿਣ ਉਸ ਪਾਣੀ ਦੇ ਉੱਤੇ ਹੈ ਤੇ ਪੰਜਾਬ ਦਾ ਵੀ ਪਾਣੀ ਦੇ ਉੱਤੇ ਹੀ ਹੈ। ਮੈਨੂੰ ਲੱਗਦਾ ਵੀ ਉਹ ਉਹੋ ਜਿਹੀ ਵਰਤਾਓ ਪੰਜਾਬ ਨਾਲ ਹੋ ਰਿਹਾ। ਅੱਜ ਜਦੋਂ ਸਾਡਾ ਜਿਹੜਾ ਜਿਹੜਾ ਪਾਣੀ ਅੱਜ ਵਰਤ ਰਹੇ ਹਾਂ ਉਹ ਕੈਂਸਰਸ ਹੋ ਗਿਆ, ਤਾਂ ਸਾਨੂੰ ਸਾਡੀ ਇਹ ਮੰਗ ਹੈ ਵੀ ਹਰ ਘਰ ਨੂੰ ਸਾਫ਼ ਪੀਣ ਵਾਲਾ ਪਾਣੀ ਤੇ ਹਰ ਖੇਤ ਨੂੰ ਪਾਣੀ, ਨਹਿਰੀ ਪਾਣੀ ਦੇ ਸਪਲਾਈ ਕਰਨ ਦਾ ਸਰਕਾਰ ਪ੍ਰਬੰਧ ਕਰੇ। ਇਹ ਪੰਜਾਬ ਸਰਕਾਰ ਦੇ ਕੱਲੀ ਦੇ ਵੱਸ ਦਾ ਰੋਗ ਨਹੀਂ। ਇਹਦੇ ਲਈ ਜਿਹੜਾ ਹੁਣ ਤੱਕ ਸਾਤੇ ਮੁਫਤ ਪਾਣੀ ਲਿਆ ਕੇਂਦਰ ਸਰਕਾਰ ਨੇ, ਪੰਜਾਬ ਨੂੰ ਬਚਾਉਣ ਵਾਸਤੇ, ਆਪਣੀ ਅਖਲਾਕੀ ਜ਼ਿੰਮੇਵਾਰੀ ਨਿਭਾਉਣ ਵਾਸਤੇ, ਜਿਹੜਾ ਅੱਜ ਤੱਕ ਤੁਸੀਂ ਕਿਸੇ ਫਸਲ ਫਸਲ ਵਿੱਚ ਪਾਣੀ ਦੀ ਕੀਮਤ ਅਕਾਊਂਟ ਫੋਰ ਨਹੀਂ ਕੀਤੀ, ਦੋ ਲੱਖ ਕਰੋੜ ਰੁਪਈਆ ਨੈਟਵਰਕ ਖੜ੍ਹਾ ਕਰਨ ਵਾਸਤੇ ਭਾਰਤ ਸਰਕਾਰ ਦੇਵੇ, ਇੱਕ ਗੱਲ। ਦੂਸਰੀ, ਜਿਹੜਾ ਹੁਣ ਪਾਣੀਆਂ ਦਾ ਰੌਲਾ ਪਿਆ, ਬਹੁਤ ਅਫਸੋਸ ਹੋਇਆ ਇਸ ਗੱਲ ਤੇ। ਮੈਂ ਇੱਕ ਯਾਦ ਕਰਾਵਾਂਗਾ ਤੁਹਾਨੂੰ, ਸ਼ਾਇਦ ਯਾਦ ਹੋਵੇ ਵੀ ਮੈਂ ਜਦੋਂ ਡੈਮ ਸੇਫਟੀ ਐਕਟ ਆਇਆ ਡੇਢ ਦੋ ਸਾਲ ਪਹਿਲਾਂ, ਮੈਂ ਮੁੱਖ ਮੰਤਰੀ ਨੂੰ ਇੱਕ ਚਿੱਠੀ ਲਿਖੀ ਬਈ ਪਾਣੀ, ਪਾਣੀ ਦੀਆਂ ਝੀਲਾਂ, ਡੈਮ ਤੇ ਜਿਹੜਾ ਜਨਰੇਸ਼ਨ ਹੈ, ਇਹ ਸਟੇਟ ਸਬ ਸਬਜੈਕਟ ਹੈ, ਤੁਸੀਂ ਡੈਮ ਸੇਫਟੀ ਐਕਟ ਨਾ ਮੰਨਿਓ, ਇਹਦੇ ਬਹਾਨੇ ਉਹਨਾਂ ਨੇ ਤੁਹਾਡੇ ਬੀਬੀਐਮਬੀ ਤੇ ਕੰਟਰੋਲ ਕਰ ਲੈਣਾ, ਕੰਟਰੋਲ ਉਹਨਾਂ ਦੇ ਹੱਥ 'ਚ ਚਲਾ ਜਾਏਗਾ, ਪੰਜਾਬ ਕੋਲੋਂ ਇਹ ਵੀ ਖੋਹ ਕੇ ਲੈ ਜਾਣਗੇ। ਔਰ ਅਨਫੋਰਚੂਨੇਟਲੀ ਵੀ ਸਾਡਾ ਚੀਫ ਮਿਨਿਸਟਰ ਐਡਾ ਕਮਜ਼ੋਰ ਦੇਖਿਆ, ਇਹਨੇ ਡੈਮ ਸੇਫਟੀ ਐਕਟ ਮੰਨ ਲਿਆ ਤੇ ਉਹਦੇ ਨਾਲ ਅੱਜ ਕੰਟਰੋਲ, ਓਵਰਆਲ ਕੰਟਰੋਲ ਜਿਹੜਾ ਸੈਂਟਰ ਵਾਲਿਆਂ ਦਾ ਬੀਬੀਐਮਬੀ ਦੇ ਉੱਤੇ। ਹੁਣ ਸਾਡੇ ਜੋ ਰਿਪੋਰਟਸ ਨੇ ਉਹਦੇ ਮੁਤਾਬਕ ਜਿਹੜੇ ਸਾਡੀਆਂ ਝੀਲਾਂ ਨੇ, ਗੋਬਿੰਦ ਸਾਗਰ ਡੈਮ ਹੈ, ਪੌਂਗ ਪੌਂਗ ਡੈਮ ਹੈ, ਰਣਜੀਤ ਸਾਗਰ ਡੈਮ ਹੈ, ਉਹਨਾਂ ਦੇ ਉਹਨਾਂ ਦੇ ਵਿੱਚ ਉਹਨਾਂ ਦੀ ਸਮਰੱਥਾ ਤੋਂ ਕਿਸੇ 'ਚ ਤੀਹ ਪਰਸੈਂਟ, ਕਿਸੇ 'ਚ ਭਾਖੜਾ ਡੈਮ 'ਚ ਦਸ ਪਰਸੈਂਟ, ਕਿਸੇ 'ਚ ਪੱਚੀ ਪਰਸੈਂਟ ਪਾਣੀ ਘੱਟ ਹੈ।
ਹਾਲੇ ਗਰਮੀ, ਜਿੱਦਾਂ ਗਲੋਬਲ ਵਾਰਮਿੰਗ ਦਾ ਸਮਾਂ ਹੈ, ਗਰਮੀ ਵਧਣੀ ਹੈ, ਪਾਣੀ ਹਾਲੇ ਛੇਤੀ ਇਹ ਇਹ ਲੈਵਲ ਤੇ ਜਿੰਨੀ ਲੋੜ ਹੈ ਓਨਾ ਆਉਣਾ ਨਹੀਂ। ਤੇ ਫਿਰ ਵੀ ਜੋ ਸੀ ਉਹਦੇ ਵਿੱਚੋਂ ਹਰਿਆਣੇ ਨੂੰ ਜਿੰਨਾ ਉਹਦਾ ਹਿੱਸਾ ਬਣਦਾ ਸੀ, ਉਹ ਆਪਣਾ ਪਾਣੀ ਦਾ ਹਿੱਸਾ ਇਕੱਤੀ ਮਾਰਚ ਤੱਕ ਵਰਤ ਚੁੱਕੇ। ਹੁਣ ਉਹ ਫੇਰ ਪਚਾਸੀ ਸੌ ਕਿਊਬਿਕ ਫੁੱਟ ਪਾਣੀ ਹੋਰ ਮੰਗਦੇ ਨੇ ਤੇ ਸਾਡੇ ਚੀਫ ਮਿਨਿਸਟਰ ਨੇ ਡਰਾਮਾ ਜਿਹਾ ਕਰਕੇ ਕਹਿ ਦਿੱਤਾ ਸੀ ਨਹੀਂ ਦੇਣਾ। ਮੈਨੂੰ ਨਹੀਂ ਵਿਸ਼ਵਾਸ ਵੀ ਇਹ ਬਹੁਤ ਪੈਰ ਅੜਾ ਸਕੂ। ਜੇ ਅੜਾਊ, ਅਸੀਂ ਇਹਦੇ ਧੰਨਵਾਦੀ ਹੋਵਾਂਗੇ, ਕਿਉਂਕਿ ਪੰਜਾਬ ਦੀ ਲੋੜ ਹੈ, ਪੰਜਾਬ ਦਾ ਕਸਟੋਡੀਅਨ ਹੈ ਇਹ। ਜੇ ਹੁਣ ਵੀ ਪਾਣੀ ਚਲਾ ਗਿਆ ਤਾਂ ਪੰਜਾਬ ਦੇ ਲੋਕ ਇਹਨੂੰ ਕਦੀ ਮਾਫ ਨਹੀਂ ਕਰਨਗੇ, ਕਿਉਂਕਿ ਜਦੋਂ ਸਾਡੇ ਕੋਲ ਪਾਣੀ ਦਾ ਲੈਵਲ ਘਟ ਗਿਆ ਐਤਕੀ, ਇਹ ਯਕੀਨਨ ਸਾਡੇ ਬੋਰ ਬੈਠਣੇ ਨੇ। ਅਸੀਂ ਤੀਸਰੇ ਐਕੁਆਫਰ ਤੇ ਜਾਣ ਵਾਲੇ ਹਾਂ, ਬੋਰ ਬੈਠਣੇ, ਸਾਡੇ ਕੋਲ ਕੋਈ ਚਾਰਾ ਨਹੀਂ। ਨਹਿਰੀ ਪਾਣੀ ਤੇ ਬਿਨਾਂ ਫਸਲਾਂ ਨਹੀਂ ਹੋਣੀਆਂ ਤੇ ਪਾਣੀ ਸਾਡੇ ਕੋਲ ਸਾਡੇ ਡੈਮਾਂ 'ਚ ਹੈ ਨਹੀਂ। ਹਰਿਆਣਾ ਜਿਹੜਾ ਆਲਰੇਡੀ ਆਪਣਾ ਸ਼ੇਅਰ ਵਰਤ ਚੁੱਕਾ, ਹੁਣ ਡਰਾ ਰਹੇ ਨੇ ਪੰਜਾਬ ਨੂੰ, ਦਬਕੇ ਮਾਰ ਰਹੇ ਨੇ। ਸੈਂਟਰ ਵਾਲੇ ਵੀ, ਭਾਜਪਾ ਦੀ ਹਕੂਮਤ ਆ ਉੱਥੇ ਵੀ, ਉਹ ਵੀ ਪੰਜਾਬ ਤੇ ਦਬਾਅ ਪਾ ਰਹੇ ਨੇ। ਜਿਸ ਤਰ੍ਹਾਂ ਤੁਸੀਂ ਸਾਰੇ ਸੁਣਦੇ ਸਮਝਦੇ ਹੋ, ਇੱਕ ਦਿਹਾੜੀ ਦੇ ਵਿੱਚ ਬੀਬੀਐਮਬੀ ਦੇ ਸਾਰੀ ਉਥਲ ਪੁਥਲ ਕਰ ਦਿੱਤੀ, ਅਦਲਾ ਬਦਲੀਆਂ ਕਰ ਦਿੱਤੀਆਂ। ਇਹ ਇਸ ਕਰਕੇ ਹੋਈਆਂ ਵੀ ਸਾਡੇ ਮੁੱਖ ਮੰਤਰੀ ਨੇ ਡੈਮ ਸੇਫਟੀ ਐਕਟ ਲਾਗੂ ਕਰਕੇ ਉਹਨਾਂ ਦੇ ਹਵਾਲੇ ਕਰ ਦਿੱਤਾ ਹੈ ਸਾਰਾ ਕੁਝ ਤੇ ਅੱਜ ਪੰਜਾਬ ਇਹਦੀ ਸਜ਼ਾ ਭੁਗਤ ਰਿਹਾ। ਤੋ ਮੈਂ ਬੜੀ ਦੇਰ ਤੋਂ ਇਸ ਗੱਲ ਦੀ ਤਿਆਰੀ ਸੀ ਵੀ ਜਾਂ ਤਾਂ ਸਰਕਾਰਾਂ ਆਪਣੇ ਆਪ ਕਰਨ, ਜੇ ਨਹੀਂ ਕਰਨ ਕਈ ਨੋਟਿਸ ਦੇ ਲਏ। ਇਸ ਵਾਰੀ ਝੋਨੇ ਦੀ ਲੁਆਈ ਤੋਂ ਬਾਅਦ ਅਸੀਂ ਪਾਣੀਆਂ ਦੇ ਮਸਲੇ ਤੇ ਮੋਰਚਾ ਲਾਵਾਂਗੇ। ਸਾਡੀ ਮੰਗ ਹੋਏਗੀ ਬਈ ਜਿੰਨੇ ਸਮਝੌਤੇ ਹੁਣ ਤੱਕ ਹੋਏ ਨੇ, ਕੋਈ ਵੀ ਕੰਟਰੈਕਟ ਹੁੰਦਾ, ਪੱਚੀ ਸਾਲ ਤੋਂ ਬਾਅਦ ਰਿਵਿਊ ਕੀਤਾ ਜਾ ਸਕਦਾ ਹੈ, ਸੰਵਿਧਾਨ ਕਹਿੰਦਾ। ਸਾਡੀ ਸਰਕਾਰ ਸਾਰੇ ਸਮਝੌਤੇ ਰੱਦ ਕਰਕੇ ਉਹਨਾਂ ਨੂੰ ਰਿਵਿਊ ਕਰਨ ਦੀ ਮੰਗ ਮੰਗ ਕਰੇ ਤੇ ਫਿਰ ਜਿਹੜਾ ਸਾਡੇ ਕੋਲ ਪਾਣੀ ਫਾਲਤੂ ਹੋਏਗਾ ਅਸੀਂ ਦਿਆਂਗੇ, ਜਿਹਦਾ ਜਿੰਨਾ ਬਣਦਾ ਦਿਆਂਗੇ। ਰਾਜਸਥਾਨ ਨੂੰ ਅੰਗਰੇਜ਼ ਨੇ ਪਾਣੀ ਮੁੱਲ ਦਿੱਤਾ ਸੀ, ਅੱਜ ਕੋ ਅੱਜ ਕੱਲ੍ਹ ਉਹ ਪਚਵੰਜਾ ਪਰਸੈਂਟ ਪਾਣੀ ਇਕੱਲਾ ਰਾਜਸਥਾਨ ਲੈ ਕੇ ਜਾ ਰਿਹਾ ਹੈ। ਕਈ ਲੱਖ ਕਰੋੜ ਰੁਪਏ ਦਾ ਪਾਣੀ ਮੁਫਤ ਲੈ ਗਿਆ ਤੇ ਕੋਈ ਪੁੱਛਣ ਵਾਲਾ ਨਹੀਂ। ਤੋ ਇਹ ਹੁਣ ਗੱਲ ਬਹੁਤੀ ਦੇਰ ਨਹੀਂ ਚੱਲਣੀ। ਪੰਜਾਬ ਦੀ ਆਪਣੀ ਸਰਵਾਈਵਲ ਦਾ ਸਵਾਲ ਹੈ। ਜੇ ਪੰਜਾਬ ਨੇ ਬਚਣਾ ਹੈ ਤਾਂ ਪਾਣੀ ਬਚਾਉਣ ਵਾਸਤੇ ਸਾਨੂੰ ਰਲ ਕੇ ਸਾਰਿਆਂ ਨੂੰ ਲੜਾਈ ਲੜਨੀ ਪਏਗੀ। ਅਸੀਂ ਕਿਸੇ ਦਾ ਹੱਕ ਨਹੀਂ ਖੋਹਦੇ। ਇੱਕ ਤਾਂ ਇਹ ਇਹ ਗੱਲ ਹੈ। ਦੂਸਰੀ ਗੱਲ ਹੈ, ਇਹ ਬੜਾ ਇੰਪੋਰਟੈਂਟ ਇਸ਼ੂ ਹੈ ਵੀ ਇਹਨੂੰ ਬਾਰੀਕੀ ਨਾਲ ਸਮਝਿਓ। ਅੱਜ ਭਾਰਤ ਸਰਕਾਰ ਨੇ ਗੰਨੇ ਦੀ ਕੀਮਤ ਦਾ ਐਲਾਨ ਕੀਤਾ ਹੈ। ਇਹਦੇ ਦੋ ਪੱਧਰ ਹੁੰਦੇ ਨੇ, ਇੱਕ ਸੈਂਟਰਲ ਗਵਰਨਮੈਂਟ ਦੇ, ਉਹ ਐਫ ਆਰ ਪੀ ਤੈਅ ਕਰਦੇ ਨੇ। ਉਹਦੇ ਬਾਅਦ ਸਟੇਟਾਂ ਨੇ, ਸਟੇਟਾਂ ਦੇ ਖਰਚੇ ਹਰੇਕ ਦੇ ਡਿਫਰ ਕਰਦੇ ਨੇ ਇੱਕ ਦੂਜੀ ਸਟੇਟ ਨਾਲੋਂ। ਸਟੇਟਾਂ ਨੇ ਐਸ ਏ ਪੀ ਤੈਅ ਕਰਨੀ ਹੁੰਦੀ ਹੈ, ਉਹ ਫਿਰ ਕਿਸਾਨਾਂ ਨੂੰ ਮਿਲਦੀ ਹੈ।
ਪਰ ਜਿੰਨੀ ਐਫ ਆਰ ਪੀ ਭਾਰਤ ਸਰਕਾਰ ਤੈਅ ਕਰਦੀ ਹੈ, ਨੈਸ਼ਨਲ ਲੈਵਲ ਤੇ ਕੀਮਤ ਤੈਅ ਕਰਦੀ ਹੈ, ਉਹ ਤੋਂ ਉੱਤੇ ਫਿਰ ਐਸ ਏ ਪੀ ਤੈਅ ਹੁੰਦੀ ਹੈ। ਅੱਜ ਭਾਰਤ ਸਰਕਾਰ ਨੇ ਕਿਹਾ ਵੀ ਅਸੀਂ ਪੰਦਰਾਂ ਰੁਪਏ ਰੇਟ ਵਧਾਤਾ ਗੰਨੇ ਦਾ, ਤਿੰਨ ਸੌ ਪਚਵੰਜਾ ਰੁਪਏ ਕਰਤਾ, ਜਿਹੜਾ ਪਿਛਲੇ ਸਾਲ ਤਿੰਨ ਸੌ ਚਾਲੀ ਰੁਪਏ ਸੀ। ਨਾਲ ਜਿਹੜੀਆਂ ਸ਼ਰਤਾਂ ਲਾਤੀਆਂ, ਉਹਨਾਂ ਨੂੰ ਜੇ ਧਿਆਨ ਨਾਲ ਪੜ੍ਹੋ ਤਾਂ ਅਸਲੀਅਤ ਇਹ ਹੈ ਵੀ ਉਹਨਾਂ ਨੇ ਰੇਟ ਘਟਾਤਾ। ਉਹਨਾਂ ਨੇ ਅੱਗੇ ਸਾਡਾ ਹਮੇਸ਼ਾ ਗੰਨੇ ਦਾ ਰੇਟ ਸਾਢੇ ਅੱਠ ਪਰਸੈਂਟ ਰਿਕਵਰੀ ਤੇ ਹੁੰਦਾ ਸੀ, ਇੱਕ ਕੁਇੰਟਲ ਗੰਨੇ ਚੋਂ ਸਾਢੇ ਅੱਠ ਕੁਇੰਟਲ ਚੀਨੀ, ਇਹਦੇ ਤੇ ਰੇਟ ਤੈਅ ਹੁੰਦਾ ਸੀ। ਔਰ ਜੇ ਨਾਲ ਸ਼ੂਗਰ ਕੇਨ ਐਕਟ 'ਚ ਬੜਾ ਸਾਫ਼ ਲਿਖਿਆ ਸੀ, ਇਹਦੇ ਤੇ ਕਈ ਵਾਰੀ ਲੈ ਚੁੱਕੇ ਆ ਪੈਸੇ, ਜਦੋਂ ਕ੍ਰਸ਼ਿੰਗ ਸੀਜ਼ਨ ਖਤਮ ਹੁੰਦਾ ਹੈ, ਜੇ ਸਾਢੇ ਅੱਠ ਪਰਸੈਂਟ ਤੋਂ ਰਿਕਵਰੀ ਵੱਧ ਹੋਵੇ, ਐਕਟ ਕਹਿੰਦਾ ਵੀ ਜਿੰਨੀ ਵੱਧ ਚੀਨੀ ਬਣੀ ਉਹਦੀ ਐਡੀਸ਼ਨਲ ਕੇਨ ਪ੍ਰਾਈਸ ਕਿਸਾਨ ਨੂੰ ਦੇਣੀ ਬਣਦੀ ਹੈ। ਅਸੀਂ ਦੋ ਤਿੰਨ ਵਾਰੀ ਲਈ ਹੈ। ਹੁਣ ਇੱਕ ਨਵੀਂ ਠੱਗੀ ਸ਼ੁਰੂ ਹੋ ਗਈ। ਸ਼ੂਗਰ ਮਿੱਲਾਂ ਵਾਲੇ ਜਿਹੜਾ ਰਿਕਵਰੀ ਦਾ ਚਾਰਟ ਤਿਆਰ ਕਰਦੇ ਨੇ, ਉਹਦੇ ਵਿੱਚ ਠੱਗੀ ਕਰਦੇ ਨੇ, ਦੋ ਨੰਬਰ 'ਚ ਬਹੁਤੀ ਸ਼ੂਗਰ ਬਣਾਉਂਦੇ ਨੇ, ਕਾਗਜ਼ਾਂ ਸ਼ੋਅ ਕਰਦੇ ਹੀ ਨਹੀਂ। ਪੰਜਾਬ ਦੀ ਰਿਕਵਰੀ ਸਾਢੇ ਨੌ ਤੋਂ ਵੱਧੀ ਨਹੀਂ, ਜਿਹੜੀ ਕਿਸੇ ਵੇਲੇ ਬਾਰਾਂ ਪਰਸੈਂਟ ਤੱਕ ਰਹੀ। ਗੰਨਾ ਉਹੀ ਹੈ, ਧਰਤੀ ਉਹੀ ਹੈ, ਪਰ ਰਿਕਵਰੀ ਕਿਉਂਕਿ ਕਾਗਜ਼ਾਂ 'ਚ ਜਿੰਨੀ ਦਿਖਾਉਣੀ ਹੈ, ਕਿਸੇ ਦੀ ਪੌਣੇ ਨੌ, ਕਿਸੇ ਦੀ ਨੌ, ਮੈਕਸਿਮਮ ਸਾਢੇ ਨੌ ਹੈ। ਇਹਨਾਂ ਨੂੰ ਭਲੇ ਮਾਨਸਾਂ ਨੇ, ਦਿੱਲੀ ਵਾਲਿਆਂ ਨੇ ਐਤਕੀ ਇਹ ਕਰਤਾ ਵੀ ਸਵਾ ਦਸ ਪਰਸੈਂਟ ਰਿਕਵਰੀ ਤੇ ਕਰਤਾ, ਸਾਢੇ ਅੱਠ ਦੀ ਬਜਾਏ ਇਹ ਭਾਅ ਸਵਾ ਦਸ ਪਰਸੈਂਟ ਰਿਕਵਰੀ ਦਾ ਹੈ। ਨਾਲ ਇੱਕ ਹੋਰ ਕਲੌਜ਼ ਐਡ ਕਰਤੀ ਵੀ ਜਿਹੜੀ ਸਵਾ ਦਸ ਤੋਂ ਘੱਟ ਬਣੇਗੀ ਚੀਨੀ, ਰਿਕਵਰੀ ਘੱਟ ਹੋਏਗੀ, ਜ਼ੀਰੋ ਪੁਆਇੰਟ ਇੱਕ ਪਰਸੈਂਟ ਘਟੇਗੀ ਤਾਂ ਤਿੰਨ ਰੁਪਏ ਛਿਆਲੀ ਪੈਸੇ ਗੰਨੇ ਦਾ ਰੇਟ ਘੱਟ ਹੋਏਗਾ। ਔਰ ਇਹਨੂੰ ਜੇ ਸਾਢੇ ਨੌ ਤੋਂ ਹੇਠਾਂ ਘੱਟ ਨਹੀਂ ਲੱਗੇਗਾ, ਜੇ ਸਾਢੇ ਨੌ ਤੋਂ ਹੇਠਾਂ ਜਾਂ ਸਾਢੇ ਨੌ ਕਿਸੇ ਦੀ ਰਿਕਵਰੀ ਹੋਏਗੀ, ਉੱਥੇ ਕਿਸਾਨਾਂ ਨੂੰ ਤਿੰਨ ਸੌ ਉਨੱਤੀ ਰੁਪਏ ਪੰਜ ਪੈਸੇ ਮਿਲਣਗੇ, ਜਿਹੜੇ ਸਾਨੂੰ ਤਿੰਨ ਸੌ ਚਾਲੀ ਪਿਛਲੇ ਸਾਲ ਮਿਲਦੇ ਸੀ। ਇਹਨਾਂ ਨੇ ਜਿਹੜੇ ਨਵਾਂ ਕਹਿੰਦੇ ਨੇ ਅਸੀਂ ਭਾਅ ਵਧਾਤਾ, ਅਸਲ ਵਿੱਚ ਪੰਜਾਬ ਦੀ ਰਿਕਵਰੀ ਸਾਢੇ ਨੌ ਤੋਂ ਉੱਤੇ ਹੈ ਹੀ ਨਹੀਂ, ਪੰਜਾਬ 'ਚ ਤਿੰਨ ਸੌ ਉਨੱਤੀ ਰੁਪਏ ਭਾਅ ਮਿਲੇਗਾ। ਤੋ ਇਹ ਬੜਾ ਵੱਡਾ ਫਰਾਡ ਭਾਰਤ ਸਰਕਾਰ ਨੇ ਕੀਤਾ ਹੈ ਕਿਸਾਨਾਂ ਦੇ ਨਾਲ, ਔਰ ਗੁੰਮਰਾਹ ਕਰਨ ਨੂੰ ਜਿਹੜੀ ਅੰਦਰਲੀ ਗੱਲ ਆ, ਛੋਟੀ ਜਿਹੀ ਗੱਲ ਕਹਿਤੀ, ਵੱਡੀ ਖਬਰ ਲਾਤੀ ਵੀ ਤਿੰਨ ਸੌ ਪਚਵੰਜਾ ਰੁਪਏ ਅਸੀਂ ਭਾਅ ਕਰਤਾ, ਅਸੀਂ ਪੰਦਰਾਂ ਰੁਪਏ ਵਧਾਤਾ। ਜਿਹੜੀ ਨਾਲ ਇਹ ਪਾਤੀ ਵੀ ਜੇ ਰਿਕਵਰੀ ਘੱਟ ਹੋਊ ਜ਼ੀਰੋ ਪੁਆਇੰਟ ਇੱਕ ਪਰਸੈਂਟ ਤੇ ਤਿੰਨ ਰੁਪਏ ਛਿਆਲੀ ਪੈਸੇ ਪਰ ਜ਼ੀਰੋ ਪੁਆਇੰਟ ਇੱਕ ਪਰਸੈਂਟ ਕੱਟ ਲੱਗੇਗਾ। ਉਹਦੇ ਨਾਲ ਸਾਡੀ ਜਿੰਨੀ ਗੰਨੇ ਦੀ ਰਿਕਵਰੀ ਹੈ ਮੈਕਸਿਮਮ ਸਾਢੇ ਨੌ, ਉਹ ਤੇ ਤਿੰਨ ਸੌ ਉਨੱਤੀ, ਇਹਦਾ ਮਤਲਬ ਪਿਛਲੇ ਸਾਲ ਤਿੰਨ ਸੌ ਚਾਲੀ ਮਿਲਦੇ ਸੀ, ਤਿੰਨ ਸੌ ਉਨੱਤੀ ਐਤਕੀ ਮਿਲਣਗੇ, ਗਿਆਰਾਂ ਰੁਪਏ ਘਟਾ ਦਿੱਤੇ, ਵਧਾਉਂਦੇ ਤਾਂ ਕੀ ਸੀ। ਤੋ ਇਹ ਦੋ ਇਸ਼ੂਜ਼ ਨੇ ਜਿਨ੍ਹਾਂ ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਸੀ। ਮੈਂ ਹੁਣ ਮੇਰੇ ਆਵਾਜ਼ ਤੋਂ ਵੀ ਤੁਹਾਨੂੰ ਲੱਗਦਾ ਹੋਊ ਅੰਦਾਜ਼ਾ ਮੈਂ ਬਿਮਾਰ ਹਾਂ। ਮੈਂ ਤਾਂ ਇਹ ਇਸ਼ੂਜ਼ ਐਕਸਪਲੇਨ ਕਰਨੇ ਮੈਨੂੰ ਲੱਗਦਾ ਸੀ ਕੋਈ ਕਿਸੇ ਕੋਲੋਂ ਕੋਈ ਕਮੀ ਨਾ ਰਹਿ ਜਾਏ, ਤੁਹਾਡੇ ਤੁਹਾਡੇ ਕੋਲ ਠੀਕ ਜਾਵੇ, ਤਾਂ ਮੈਂ ਇਸ ਲਈ ਬਿਮਾਰ ਹੋਣ ਦੇ ਬਾਵਜੂਦ ਇੱਥੇ ਭੱਜਾ ਆਇਆ। ਬਹੁਤ ਬਹੁਤ ਧੰਨਵਾਦ, ਔਰ ਕੋਈ ਸਵਾਲ ਕਰਨਾ ਤਾਂ ਪੁੱਛ ਲਓ।
ਰਾਜੇਵਾਲ ਸਾਹਿਬ, ਸੀਐਮ ਉੱਥੇ ਪਹੁੰਚੇ ਨੇ ਹੁਣ, ਉਸ ਸਾਰੇ ਬੀਬੀਐਮ ਡੈਮ ਤੇ ਸੀਐਮ ਪਹੁੰਚੇ ਨੇ ਪੰਜਾਬ ਦੇ ਮੁੱਖ ਮੰਤਰੀ।
ਦੇਖੋ ਜੀ, ਅਸੀਂ ਤਾਂ ਦੇਖਾਂਗੇ ਕਾਰਗੁਜ਼ਾਰੀ ਕੀ ਹੈ। ਉੱਤੇ ਗੇੜਾ ਮਾਰ ਕੇ ਜੇ ਇਹ ਹੁਣ ਗੱਲਾਂ ਨਾਲ ਨਹੀਂ ਕੰਮ ਸਰਨਾ ਵੀ ਉਹ ਪਾਣੀ ਬਚਾਉਂਦੇ ਨੇ, ਇਹ ਉਹਨਾਂ ਦਾ ਟੈਸਟ ਹੈ। ਸਾਡੇ ਕੋਲ ਪਾਣੀ ਹੈ ਹੀ ਨਹੀਂ, ਪਾਣੀ ਦੇਣਾ ਕਿੱਥੋਂ ਹੈ? ਜਦੋਂ ਪਿਛਲੇ ਸਾਲ ਨਾਲੋਂ ਰੈਜ਼ਰਵਾਇਰਸ ਦੇ ਵਿੱਚ ਪਾਣੀ ਘੱਟ ਹੈ ਤੇ ਜਿੱਦਾਂ ਦਾ ਮੌਸਮ ਹੈ, ਨੀਚੇ ਦੀ ਹਾਲੇ ਬਾਰਿਸ਼ ਆਉਣੀ ਨਹੀਂ। ਤੇ ਭਾਰਤ ਸਰਕਾਰ ਨੂੰ ਚਾਹੀਦਾ ਹੈ, ਜਿਹੜਾ ਜੰਗ ਜੰਗ ਕਰਦੇ ਨੇ, ਜੰਗ ਤਾਂ ਬਾਅਦ ਚ ਪਤਾ ਨਹੀਂ ਲੋੜ ਪਊ ਕਿ ਨਾ, ਉੱਦਾਂ ਹੀ ਗਲ ਘੁੱਟ ਘੁੱਟ ਸਕਦੇ ਆ, ਸਾਡੀ ਤਾਕਤ ਇੰਨੀ ਹੈ। ਉਹ ਜਿਹੜਾ ਪਾਣੀ ਸਿੰਧ ਨਦੀ ਦਾ ਕਿਸੇ ਤਰ੍ਹਾਂ ਰਾਵੀ ਦਾ ਡਾਈਵਰਟ ਕਰਕੇ ਹੁਣ ਤਾਂ ਸਾਰਿਆਂ ਨੂੰ ਨਿਹਾਲ ਕਰ ਦੇਣ ਉਸ ਪਾਣੀ ਨਾਲ, ਪੰਜਾਬ ਦਾ ਗਲਾ ਕਿਉਂ ਘੁੱਟਦੇ ਨੇ? ਸਵਾਲ ਇਹ।
ਰਾਜੇਵਾਲ ਸਾਹਿਬ, ਤੁਸੀਂ ਕਹਿੰਦੇ ਵੀ ਪਾਣੀ ਨਿਹਾਲ ਕਰ ਦੇਣ, ਪਾਣੀ ਰੋਕਣ ਦਾ ਕੀ ਤਰੀਕਾ? ਅਜੇ ਤੱਕ ਰਾਵੀ ਦਾ ਪਾਣੀ ਨਹੀਂ ਰੋਕਿਆ ਜਾ ਸਕਿਆ।
ਜੰਗ ਤੇ ਜੰਗ ਤੇ ਖਰਚਾ ਕਿੰਨਾ ਹੋਏਗਾ ਜੀ? ਉਹ ਖਰਚਾ ਇੱਧਰ ਡਾਈਵਰਟ ਕਰ ਦੇਣ, ਸਾਲ ਚ ਬਣਾ ਲੈਣਗੇ ਕੁਝ।
ਏਡਾ ਆਸਾਨ ਨਹੀਂ। ਪਹਿਲਾਂ ਚਨਾਬ ਦੇ ਪਾਣੀ ਦੀ ਰੋਕਣ ਦੀ ਗੱਲ ਹੋਈ ਸੀਗੀ, ਇਹ ਕਈ ਸਾਲ ਹੋ ਗਏ, ਘੱਟੋ ਘੱਟ ਇਹ ਸੱਤ ਅੱਠ ਸਾਲ ਹੋ ਗਏ। ਇਸੇ ਸਰਕਾਰ ਨੇ ਕਿਹਾ ਸੀ, ਅੱਜ ਤੱਕ ਇੱਕ ਤੁਪਕਾ ਨਹੀਂ ਉਹਦਾ ਚਨਾਬ ਦਾ ਪਾਣੀ ਰੋਕਿਆ ਗਿਆ।
ਮਨ ਨਹੀਂ ਸੀ।
ਇਹ।
ਰਾਜੇਵਾਲ ਸਾਹਿਬ, ਇੱਕ ਅਭੈ
ਜਦੋਂ ਸਰਕਾਰਾਂ ਦਾ ਮਨ ਹੋਵੇ ਕੁਝ ਵੀ ਕਰ ਲੈਂਦੀਆਂ ਨੇ।
ਰਾਜੇਵਾਲ ਸਾਹਿਬ, ਇੱਕ ਅਭੈ ਚੌਟਾਲਾ ਹਰਿਆਣਾ ਦੇ ਜੋ ਸਾਬਕਾ ਮੰਤਰੀ, ਉਹਨਾਂ ਦਾ ਅ, ਬਿਆਨ ਆਉਂਦਾ, ਕਹਿੰਦੇ ਵੀ ਜੇ ਪੰਜਾਬ ਨੇ ਸਾਨੂੰ ਪਾਣੀ ਨਹੀਂ ਦਿੱਤਾ ਤਾਂ ਅਸੀਂ ਜੋ ਅ, ਦਿੱਲੀ ਪੰਜਾਬ ਹਾਈਵੇ ਸੀ ਉਹਨੂੰ ਬਲੋਕ ਕਰਾਂਗੇ।
ਮੈਂ ਉਹੀ ਗੱਲ ਕਰ ਰਿਹਾ ਵੀ ਪੰਜਾਬ ਦਾ ਗਲ ਘੁੱਟਣ ਲਈ ਕੋਈ ਕੋਈ ਕਸਰ ਨਹੀਂ ਛੱਡਦਾ। ਉਹ ਤਾਂ ਕਹਿਣਗੇ, ਜੇ ਇਨਸਾਫ ਕਰਨਾ ਤਾਂ ਭਾਰਤ ਸਰਕਾਰ ਨੂੰ ਦੇਖਣਾ ਚਾਹੀਦਾ ਵੀ ਪੰਜਾਬ ਵੀ ਇਸ ਦੇਸ਼ ਦਾ ਹਿੱਸਾ ਹੈ, ਇਹ ਕੋਈ ਪਾਕਿਸਤਾਨ ਦਾ ਹਿੱਸਾ ਨਹੀਂ। ਅਸੀਂ ਕੋਈ ਅਨਕਨਸਟੀਟਿਊਸ਼ਨਲ ਗੱਲ ਨਹੀਂ ਕਰਦੇ, ਅਸੀਂ ਜੋ ਸੰਵਿਧਾਨ ਜੋ ਕਾਨੂੰਨ ਕਹਿੰਦਾ ਉਹਦੇ ਮੁਤਾਬਕ ਗੱਲ ਕਰਦੇ ਹਾਂ। ਜਦੋਂ ਉਹ ਆਪਣਾ ਆਪਣੇ ਹਿੱਸੇ ਦਾ ਪਾਣੀ ਵਰਤ ਚੁੱਕੇ ਤਾਂ ਉਹ ਉਹਨਾਂ ਨੂੰ ਜਮਨਾ 'ਚ ਹੋਰ ਦੇ ਦੇਣ ਹਿੱਸਾ, ਸਾਨੂੰ ਕੋਈ ਦਿੱਕਤ ਨਹੀਂ, ਪਰ ਅਸੀਂ ਕਿੱਥੇ ਜਾਵਾਂਗੇ? ਸਾਡੀ ਸਾਡੀ ਅੱਜ ਮੁਸੀਬਤ ਇਹ ਹੈ, ਤੁਸੀਂ can you imagine, ਇੱਕ ਰਿਪੋਰਟ ਰਿਪੋਰਟ ਸਟੱਡੀ ਹੈਗੀ ਹੈ ਲੇਟੈਸਟ ਆਉਣ ਵਾਲੀ ਹੈ ਬਾਹਰ, ਇੱਕ ਸਵਿਟਜ਼ਰਲੈਂਡ ਦੀ ਕੰਪਨੀ ਤੇ ਬਾਬਾ ਫਰੀਦ ਯੂਨੀਵਰਸਿਟੀ ਨੇ ਕੀਤੀ ਹੈ। ਉਹ ਕਹਿੰਦੇ ਨੇ ਸੰਨ ਦੋ ਹਜ਼ਾਰ ਅਠਾਈ ਚ ਪੰਜਾਬ ਦੇ ਹਰ ਘਰ 'ਚ ਕੈਂਸਰ ਹੋਏਗਾ, ਪੰਜਾਬ ਦੇ ਲੋਕਾਂ ਨੂੰ ਕੈਂਸਰ ਨਾਲ ਮਾਰ ਦੇਣਾ।
ਤੇ ਸਾਡੇ ਕੋਲ ਕੋਈ ਰਸਤਾ ਨਹੀਂ ਸਿਵਾਏ ਇਸ ਤੇ ਵੀ ਸਾਨੂੰ ਘਰਾਂ ਲਈ ਤੇ ਖੇਤਾਂ ਲਈ ਸਾਫ਼ ਪਾਣੀ ਦਾ ਪ੍ਰਬੰਧ ਸਰਕਾਰ ਕਰਕੇ। ਉਹ ਪਾਣੀ ਕਿੱਥੋਂ ਆਉਣਾ ਹੈ? ਪਾਣੀ ਜੋ ਕੁਦਰਤ ਨੇ ਬਖਸ਼ਿਆ ਉਹੀ ਹੈ। ਔਰ ਜਿਹੜਾ ਸਾਡਾ ਕਨਸਟੀਟਿਊਸ਼ਨਲ ਰਾਈਟ ਹੈ, ਅਸੀਂ ਮਾਲਕ ਹਾਂ ਪਾਣੀ ਦਾ, ਮਾਲਕ ਆਪ ਪਿਆਸਾ ਹੈ, ਦੂਸਰੇ ਦਾ ਫਿਕਰ ਕਰੀ ਜਾਏ। ਚਲੋ ਜੀ, ਦਿਓ ਫਿਰ। ਹੁਣ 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 ਚਾਹ ਪੀ ਕੇ ਜਾਣਾ ਜੀ।